ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਜ਼ਿਲ੍ਹਾ ropar ਦੀ ਤਹਿਸੀਲ nangal ਦੇ ਅਧੀਨ ਆਉਂਦੇ ਪਿੰਡ ਕਲਿੱਤਰਾਂ ਦੇ ਵਿੱਚ ਇੱਕ ਪਰਿਵਾਰ ਦੇ ਘਰ ਉੱਤੇ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਭਾਰੀ ਨੁਕਸਾਨ ਹੋ ਗਿਆ। ਪੀੜਤ ਪਰਿਵਾਰ ਨੇ ਦੱਸਿਆ ਕਿ ਬੀਤੇ ਰਾਤ ਜਦੋਂ ਅਸਮਾਨੀ ਬਿਜਲੀ ਕੜਕ ਰਹੀ ਸੀ ਤਾਂ ਉਸ ਸਮੇਂ ਇੱਕ ਜ਼ੋਰ ਦੇ ਨਾਲ ਧਮਾਕਾ ਹੁੰਦਾ ਹੈ, ਜਿਸ ਤੋਂ ਬਾਅਦ ਪਰਿਵਾਰ ਡਰ ਜਾਂਦਾ ਹੈ ਤੇ ਮਕਾਨ ਦੀ ਛੱਤ ਉੱਤੇ ਜਾ ਕੇ ਜਦੋਂ ਵੇਖਦੇ ਨੇ ਤਾਂ ਬਿਜਲੀ ਦੀਆਂ ਤਾਰਾਂ ਨੂੰ ਅੱਗ ਲੱਗੀ ਹੋਈ ਸੀ। ਇੰਨਾ ਹੀ ਨਹੀਂ, ਮਕਾਨ ਦੇ ਉੱਤੇ ਬਣਾਏ ਗਏ ਬਾਜ ਦੇ ਵੀ ਪਰਖੱਚੇ ਉੱਡ ਗਏ। ਪਰਿਵਾਰ ਨੇ ਦੱਸਿਆ ਕਿ ਇਸ ਹਾਦਸੇ ਦੇ ਵਿੱਚ ਉਹਨਾਂ ਦਾ ਮਾਲੀ ਨੁਕਸਾਨ ਬਹੁਤ ਹੋਇਆ ਹੈ, ਪਰ ਰਾਹਤ ਦੀ ਗੱਲ ਇਹ ਰਹੀ ਕਿ ਕਿਸੇ ਨੂੰ ਕਿਸੇ ਪ੍ਰਕਾਰ ਦੀ ਸੱਟ ਚੋਟ ਨਹੀਂ ਲੱਗੀ। ਅਸਮਾਨੀ ਬਿਜਲੀ ਇੰਨੀ ਜ਼ਬਰਦਸਤ ਸੀ ਕਿ ਉਹਨਾਂ ਦੇ ਘਰ ਦੇ ਲੈਂਟਰ ਨੂੰ ਦਰਾਰਾਂ ਤੱਕ ਆ ਗਈਆਂ ਤੇ ਮਕਾਨ ਦਾ ਪਲਸਤਰ ਵੀ ਕਈ ਜਗ੍ਹਾ ਤੋਂ ਟੁੱਟ ਗਿਆ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਨੇ ਆ ਕਿ ਪੀੜਤ ਪਰਿਵਾਰ ਨੇ ਇਸ ਸਬੰਧ ਦੇ ਵਿੱਚ ਹੋਰ ਵਧੇਰੇ ਜਾਣਕਾਰੀ ਦਿੰਦੇ ਹੋਏ ਕੀ ਕਿਹਾ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ 9 ਵਜੇ ਦੇ ਕਰੀਬ ਬਾਰਿਸ਼ ਆਉਣ ਦੇ ਨਾਲ ਇੱਕ ਅਸਮਾਨੀ ਬਿਜਲੀ ਦਾ ਬਹੁਤ ਵੱਡਾ ਧਮਾਕਾ ਹੋਇਆ, ਜਿਹੜਾ ਕਿ ਮੌਂਟੀ ਦੇ ਉੱਤੇ ਦਸਵੇਂ ਪਾਤਸ਼ਾਹ ਜੀ ਦਾ ਬਾਜ ਜੋ ਸੀਮਿੰਟ ਦਾ ਬਣਿਆ ਹੋਇਆ ਸੀ, ਉਹ ਲਾਇਆ ਹੋਇਆ ਸੀ ਤੇ ਉਸ ਦੇ ਉੱਤੇ ਉਹ ਅਸਮਾਨੀ ਬਿਜਲੀ ਡਿੱਗਣ ਕਰਕੇ ਬਾਜ ਦੀਆਂ ਤਾਂ ਸਾਰੀਆਂ ਖਿਖੜੀਆਂ ਹੋ ਗਈਆਂ ਤੇ ਮੌਂਟੀ ਦੇ ਵਿੱਚ ਜਿਹੜੀ ਵਾਇਰਿੰਗ ਕੀਤੀ ਹੋਈ ਸੀ, ਉਸ ਦੀਆਂ ਤਾਰਾਂ ਸਾਰੀਆਂ ਸੜ ਗਈਆਂ ਤੇ ਇਹ ਬਹੁਤ ਵੱਡਾ ਹਾਦਸਾ ਪ੍ਰਮਾਤਮਾ ਨੇ ਆਪ ਸਾਡੇ ਘਰ ਨੂੰ ਬਚਾਉਣਾ ਕੀਤਾ ਹੈ।